ਇੱਕ ਚੀਜ਼ ਸਮਝ ਲੈਣੀ ਚਾਹੀਦੀ ਹੈ ਇਹ ਲੜਾਈ ਸਾਡੀ ਪੰਜਾਬ ਦੀ ਆ ਸਾਡੀ ਜ਼ਮੀਨਾਂ ਦੀ ਆ ਤੇ ਸਾਡੀ ਆਪਣੀ ਲੜਾਈ ਆ ਸਾਡੇ ਇਤਿਹਾਸ ਦੀ ਲੜਾਈ ਆ ਇਸ ਕਰਕੇ ਸਾਰੇ ਹੀ ਨੌਜਵਾਨਾਂ ਨੂੰ ਸਾਰੇ ਲੋਕਾਂ ਨੂੰ ਸਿਰ ਜੋੜ ਕੇ ਲੜਨੀ ਚਾਹੀਦੀ ਹੈ ਕਿਉਂਕਿ ਰਾਜਨੀਤਿਕ ਬੰਦਿਆਂ ਦਾ ਕੰਮ ਕੀ ਆ ਸਾਨੂੰ ਪਾੜ ਕੇ ਰੱਖਣਾ ਪਾੜ ਸਾਨੂੰ ਪਾੜ ਕੇ ਹੀ ਰਾਜ ਕਰਦੇ ਨੇ ਕਿ ਮੇਰੀ ਲੜਾਈ ਸਾਡੀ ਲੜਾਈ ਉਹਨਾਂ ਰਾਜਨੀਤਿਕ ਲੋਕਾਂ ਨਾਲ ਆ ਜਿਹੜੇ ਵੋਟਾਂ ਵੇਲੇ ਗੱਲਾਂ ਕੁਝ ਹੋਰ ਹੁੰਦੀਆਂ ਨੇ ਬਾਅਦ 'ਚ ਗੱਲਾਂ ਕੁਝ ਹੋਰ ਹੁੰਦੀਆਂ ਨੇ ਜਦੋਂ ਬਣ ਜਾਂਦੇ ਨੇ ਕਿ ਸਾਰਾ ਕੁਝ ਮੁੱਕਰ ਜਾਂਦੇ ਨੇ ਇਹੀ ਕੰਮ ਸਾਡੇ ਨਾਲ ਭਾਜਪਾਨ ਨੇ ਕੀਤਾ ਸਾਡੇ ਨਾਲ ਕਰਕੇ ਵਾਦੇ ਸਾਰੇ ਮੁੱਕਰ ਗਏ ਅਸੀਂ ਜਿਹੜੇ ਸਾਡੇ ਵਾਦੇ ਕੀਤੇ ਹੋਏ ਨੇ ਕੋ ਮਨਾਉਣ ਲਈ ਦੁਬਾਰੇ ਆਏ ਆ ਇਹ ਪੰਜਾਬ ਦੀ ਇਸ ਲੜਾਈ ਦੇ ਵਿੱਚ ਇਸ ਦੇ ਵਿੱਚ ਅਸੀਂ ਇਕੱਲਾ ਪੰਜਾਬ ਆ ਨਾ ਜਿਹੜਾ ਇਹ ਆ ਇਹ ਆਪਣੀ ਲੜਾਈ ਨਹੀਂ ਲੜ ਰਿਹਾ ਪੰਜਾਬ ਨੇ ਹਮੇਸ਼ਾ ਤੂੰ ਹੀ ਪੰਜਾਬ ਹਰਿਆਣੇ ਦੇ ਲੋਕਾਂ ਨੇ ਹਮੇਸ਼ਾ ਤੂੰ ਹੀ ਪੂਰੇ ਭਾਰਤੀ ਲੜਾਈ ਲੜੀਆ ਤੁਸੀਂ ਇਹ ਦੇਖੋ ਪੰਜਾਬ ਪੂਰੀ ਸਾਰੀ ਦੇਸ਼ ਦੀ ਖੇਤੀ ਬਚਾਉਣ ਲਈ ਲੜ ਰਿਹਾ ਪੰਜਾਬ ਨੇ ਹਮੇਸ਼ਾ ਤੋਂ ਇਹ ਜਿਹੜੇ ਮੋਦੀ ਵਰਗੇ ਨੇੜੇ ਭਾਜਪਾ ਦੀ ਸਰਕਾਰ ਦੇ ਇਹ ਨੇ ਕਿ ਮਿਨਿਸਟਰ ਇਹਨਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ ਵੀ ਪੰਜਾਬ ਨੇ ਹਮੇਸ਼ਾ ਤੋਂ ਇਹਨਾਂ ਲੋਕਾਂ ਨੇ ਕੁਰਬਾਨੀਆਂ ਇਸ ਦੇਸ਼ ਨੂੰ ਯਾਦ ਲਈ ਕਰਵਾਉਣ ਲਈ ਪਾਈਆਂ ਪਹਿਲਾਂ ਮੁਗਲ ਦੇ ਸਮਰਾਜ ਮੁਗਲਾਂ ਦੇ ਹੇਠਾ ਦੀਨ ਸੀਗਾ ਇੱਕ ਗੁਲਾਮ ਸੀਗਾ ਇਹ ਭਾਰਤ ਉਦੋਂ ਅਸੀਂ ਯਾਦ ਕਰਵਾਇਆ ਫਿਰ ਅਸੀਂ ਅੰਗਰੇਜ਼ਾਂ ਤੋਂ ਯਾਦ ਕਰਾਇਆ ਸਾਡੇ ਗੁਰੂ ਸਾਹਿਬਾਨ ਦੀ ਕਿਰਪਾ ਹੀ ਏਡੀ ਵੱਡੀ ਆ ਇਸ ਕਰਕੇ ਸਾਡੇ ਨਾਲ ਕਹੋ ਜਿਹਾ ਵਿਹਾਰ ਕੀਤਾ ਜਾ ਰਿਹਾ ਕਿੰਨਾ ਮਾੜਾ ਸਲੂਕ ਕੀਤਾ ਜਾ ਰਿਹਾ ਅਸੀਂ ਮਾੜਾ ਕੀ ਕਰਤਾ ਅਸੀਂ ਜੇ ਦੇਸ਼ ਯਾਦ ਕਰਵਾਤਾ ਜਿੰਨੂੰ ਸਿੱਤਰ ਇਹਨਾਂ ਦੇ ਅੰਗਰੇਜ਼ਾਂ ਤੋਂ ਸਖੇਤਰ ਪੈਂਦੇ ਹੁੰਦੇ ਅੱਜ ਨੂੰ ਮੁਗਲਾਂ ਦੇ ਸਖੇਤਰ ਪੈਂਦੇ ਹੁੰਦੇ ਜੇ ਸਾਡੇ ਗੁਰੂ ਸਾਹਿਬਾਨ ਸਾਨੂੰ ਆ ਸਿਧਾਂਤ ਨਾ ਦੇ ਕੇ ਜਾਂਦੇ ਸਾਨੂੰ ਲੜਨ ਦਾ ਇਹ ਲੋਕਾਂ ਨੂੰ ਸ਼ਰਮ ਨਹੀਂ ਹੈਗੀ ਸਾਡੇ ਤੇ ਲਿਆ ਲੈ ਕਹੋ ਜੇ ਸਿੱਟੀਆਂ ਦੇ ਨੇ ਗੋਲੇ ਸਿੱਟੀਆਂ ਦੇ ਨੇਗੇ ਇਹ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਯਾਰ ਜਿਨ੍ਹਾਂ ਲੋਕਾਂ ਦੇ ਸਿਰ ਤੇ ਦੇਸ਼ ਬਸਦਾ ਜਿਨ੍ਹਾਂ ਲੋਕਾਂ ਕਰਕੇ ਸਾਡਾ ਝੰਡਾ ਉੱਪਰ ਆ ਉਹਨਾਂ ਕਿਸਾਨਾਂ ਮਜ਼ਦੂਰਾਂ ਦੇ ਉੱਪਰ ਹੀ ਤੁਸੀਂ ਇਹੋ ਜਿਹਾ ਸਲੂਕ ਕਰ ਰਹੇ ਹੋ ਜੇ ਕਿਤੇ ਇਹੋ ਜਿਹਾ ਤੁਸੀਂ ਸਲੂਕ ਕਰਦੇ ਰਹੋਗੇ ਜੇ ਤੁਹਾਡਾ ਹੱਥ ਇਸ ਟਾਈਮ ਆ ਪੰਜਾਬ ਦਾ ਹੱਥ ਆ ਨਾ ਪੂਰੇ ਦੇਸ਼ ਦੇ ਉੱਪਰ ਸਿਰ ਤੇ ਹੱਥ ਆ ਤੁਹਾਡੇ ਦੇ ਜਿੱਦਣ ਕਿਤੇ ਹੱਥ ਪੰਜਾਬ ਨੇ ਚੱਕ ਲਿਆ ਉਹਦਣ ਇਸ ਦੇਸ਼ ਦੇ ਹਾਲਾਤ ਵੀ ਕੁਝ ਹੋਰ ਹੋਣਗੇ ਉਹਦਣ ਇਸ ਦੇਸ਼ ਦੇ ਉੱਪਰ ਚੀਨ ਕਾਬਜ ਹੋਊ ਐਣੀ ਪਤਾ ਕਿਹੜੇ ਕਿਹੜੇ ਦੇਸ਼ਾਂ 'ਕੇ ਤੁਹਾਡੇ ਤੇ ਕਾਬਜ ਹੋਣਗੇ ਸਾਡਿਆਂ ਨਾਲ ਇਹ ਸਾਨੂੰ ਬੜਾ ਪਰਖਉਣਾ ਸਾਡੇ ਸਬਰ ਨੂੰ ਬੜਾ ਨਾ ਪਰਖੋ ਇਸ ਜੋ ਸਾਡੀਆਂ ਮੰਗਾਂ ਨੇ ਜੋ ਸਾਡੀਆਂ ਹੱਕ ਨੇ ਕਿ ਸਾਡੇ ਹੱਕ ਸਾਨੂੰ ਹੱਕ ਦਿੱਤੇ ਜਾਣ ਨਹੀਂ ਤੁਹਾਡੇ ਹਾਲਾਤ ਜਿਹੜੇ ਮਾੜੇ ਹੋਣਗੇ ਇੰਨੀ ਕੁ ਮੈਂ ਸਾਰੀਆਂ ਗੱਲਾਂ ਕਹਿਣੀਆਂ ਨੇਗੇ ਦੇਸ਼ਾਂ ਦੇ ਵਿਚਾਲੇ ਇਹ ਬਾਰਡਰ ਹੁੰਦੇ ਨੇ ਇੱਥੇ ਦੇਸ਼ ਦੀ ਬਾਰਡਰ ਦੇਖਣ ਨੂੰ ਮਿਲ ਗਿਆ ਦੇਖੋ ਗੱਲ ਇਹੋ ਆ ਮੈਨੂੰ ਮੇਰੇ ਮੇਰੇ ਨੌਜਵਾਨ ਨੇ ਮੇਰੇ ਭਰਾ ਨੇ ਮੇਰੇ ਬਾਪੂ ਨੇ ਕਿ ਮੈਨੂੰ ਇਹ ਵੀ ਮੈਂ ਸਾਰਿਆਂ ਨੂੰ ਮਿਲਾਂ ਇੱਕ ਤਾਂ ਮੇਰਾ ਇਹਨਾਂ ਨੇ ਇਹਦਾ ਮੇਰੇ ਸਿਰ ਤੇ ਬਹੁਤ ਵੱਡਾ ਚੜਾਤਾ ਜਿਹੜਾ ਤੁਸੀਂ ਇਹ ਦੇਖੋ ਵੀ ਨਹੀਂ ਜਿਹੜੀਆਂ ਉਹ ਜ਼ਿਲ੍ਹਿਆਂ ਦੇ ਵਿੱਚੋਂ ਸਰਕਾਰਾਂ ਦੇ ਵਿੱਚੋਂ ਨਿਕਲ ਕੇ ਆਉਣਾ ਬਹੁਤ ਵੱਡਾ ਮੁਸ਼ਕਲ ਆ ਵੈਸੇ ਤੁਹਾਨੂੰ ਇਹ ਚੀਜ਼ ਦਾ ਪਤਾ ਜਿਹੜਾ ਖਨੌਰੀ ਵਾਲਾ ਬਾਰਡਰ ਕਿਰਪਾ ਦਾ ਕਾਲਪੁਰਖ ਵਾਹਿਗੁਰੂ ਨੇ ਕਰੀ ਪਰ ਸੇਵਾ ਦਾ ਹਿੱਸੇ ਚ ਆ ਗਈ ਸੀ ਇਹ ਇਕਨੌਰੀ ਵਾਲਾ ਬਾਡਰ ਚਲੋ ਸਾਡੇ ਵੀ ਤਾਂ ਕਾਗੂ ਸਾਵਣ ਗਰਾਹ ਸਾਹਿਬ ਮੇਰੇ ਨਾਲ ਗੁੱਸੇ ਹੋ ਗਈ ਚਲੋ ਸਾਡੇ ਵੱਡੇ ਨੇਗੇ ਪਰ ਕੋਈ ਚੱਕਰ ਨਹੀਂ ਉਹ ਪਿਛਲੀ ਵਾਰ ਪ੍ਰਮਾਤਮਾ ਨੇ ਕਲਾ ਵਰਤਾਈ ਇਸ ਵਾਰੀ ਇਸ ਵਾਰੀ ਖਬਰਾਂ ਸੇਵਾ ਆਪਣੇ ਹਿੱਸੇ ਆ ਜੇ ਕਿਸੇ ਹੋਰ ਸਾਰੇ ਨਾਜਮਾਨਾਂ ਸਾਰਿਆਂ ਦੇ ਹਿੱਸੇ ਆ ਜੇ ਉਹ ਮੈਨੂੰ ਇਕੱਲੇ ਨੂੰ ਪਿਛਲੀ ਵਾਰ ਇੱਥੇ ਇਸ ਬਾਡਰ ਤੇ ਗਾਲਾਂ ਮਿਲੀਆਂ ਉਸ ਨਹੀਂ ਇਹ ਇਸ ਕਰਕੇ ਸਾਡੇ ਬਾਪੂ ਨਾਲ ਸਾਨੂੰ ਉਵੇਂ ਪਿਆਰ ਨਾ ਰਹਿਣਾ ਚਾਹੀਦਾ ਮੇਰੀ ਇੱਕ ਚੀਜ਼ ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਗੱਲ ਕਹਿਣਾ ਚਾਹਣਾ ਅਸੀਂ ਨਾ ਆਪਣੇ ਬੰਦਿਆਂ ਦੇ ਖਿਲਾਫ ਬਹੁਤ ਲੜਨ ਲੱਗ ਪਏ ਨੇ ਆਪਣੇ ਬੰਦਿਆਂ ਦੇ ਖਿਲਾਫ ਬਹੁਤ ਬੋਲਣ ਲੱਗ ਪਏ ਨੇ ਆਪਣੇ ਲੀਡਰਾਂ ਦੇ ਖਿਲਾਫ ਬਹੁਤ ਬੋਲਣ ਲੱਗ ਪਏ ਨੇ ਆਪਣੇ ਕਿਸਾਨਾਂ ਕੋਲ ਦੇ ਖਿਲਾਫ ਬਹੁਤ ਬੋਲਣ ਲੱਗ ਪਏ ਨੇ ਸਾਡੀ ਲੜਾਈ ਕਿਹੜੀ ਆ ਸਾਡੀ ਅਸੀਂ ਸਾਡੀ ਲੜਾਈ ਰਾਜਨੀਤਿਕ ਬੰਦਿਆਂ ਨਾਲ ਇਹਨਾਂ ਰਾਜਨੀਤਿਕ ਪਾਰਟੀਆਂ ਨਾਲ ਹੋਣੀ ਚਾਹੀਦੀ ਸਾਡਾ ਦੁਸ਼ਮਣ ਕੌਣ ਆ ਸਾਨੂੰ ਦੁਸ਼ਮਣ ਸਹੀ ਪਛਾਨਣਾ ਚਾਹੀਦਾ ਸਾਨੂੰ ਆਪਸ ਵਿੱਚ ਨਹੀਂ ਲੜਨਾ ਚਾਹੀਦਾ ਅਸੀਂ ਆਪੇ ਦੇ ਹੁਣ ਸੋਸ਼ ਉਹ ਰਾਜਨੀਤਿਕ ਬੰਦੇ ਨਾ ਉਹ ਰਾਜਨੀਤਿਕ ਪਾਰਟੀਆਂ ਚਾਹੇ ਪੰਜਾਬ ਦੀ ਗਵਰਨਮੈਂਟ ਹੋਵੇ ਜਾਂ ਸੈਂਟਰ ਦੀ ਗਵਰਨਮੈਂਟ ਜਿਹੜੇ ਸਾਡੇ ਨਾਲ ਕਰਕੇ ਵਾਦੇ ਬੋਲ ਕੇ ਝੂਠ ਆਪਦੇ ਘਰ ਭਰੀ ਜਾਂਦੇ ਨੇ ਕਾਰਪੋਰੇਟ ਘਰਾਣਿਆਂ ਦੇ ਘਰ ਭਰ ਭਰੀ ਜਾਂਦੇ ਨੇ ਸਾਨੂੰ ਲੁੱਟਿਆ ਸਾਡੀ ਲੜਾਈ ਉਹਨਾਂ ਨਾਲ ਹੋਣੀ ਚਾਹੀਦੀ